ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ 72 ਮਹੱਤਵਪੂਰਨ ਗੱਲਾਂ ਦੱਸਾਂਗੇ ਜਿਨ੍ਹਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ, ਤੁਹਾਡੀ ਜ਼ਿੰਦਗੀ ਵਿੱਚ ਜ਼ਰੂਰ ਕੰਮ ਆਉਣਗੀਆਂ। ਨੰਬਰ 1, ਜੇ ਤੁਹਾਡੇ ਹੱਥ ਪੈਰ ਠੰਡੇ ਰਹਿੰਦੇ ਹਨ ਤਾਂ ਸਮਝੋ ਸਰੀਰ ਵਿੱਚ ਵਿਟਾਮਿਨ B12 ਦੀ ਕਮੀ ਹੈ, B12। ਮਹਿੰਦੀ ਸਿਰ ਤੇ ਕਲਰ ਲਗਾਉਣ ਤੇ ਲਗਾਓ। ਜਦੋਂ ਤੁਹਾਡੇ ਧੌਲੇ ਨਹੀਂ ਆਏ ਹੁੰਦੇ ਉਦੋਂ ਤੁਸੀਂ ਕਲਰ ਲਗਾਉਂਦੇ ਹੋ ਤਾਂ ਵਾਲਾਂ ਦੀ ਚਮਕ ਘਟਦੀ ਹੈ। ਨੰਬਰ 3, ਦਾਦ ਖਾਜ ਜਾਂ ਖੁਰਕ ਲਈ ਤਾਜ਼ਾ ਐਲੋਵੇਰਾ ਕੱਟ ਕੇ ਜੈਲ ਲਗਾਓ। ਨੰਬਰ 4, ਬਾਥਰੂਮ ਵਿੱਚ ਪਾਣੀ ਦੀ ਬਾਲਟੀ ਭਰੀ ਜਾਂ ਉਲਟੀ ਰੱਖੋ, ਖਾਲੀ ਨਾ ਛੱਡੋ। ਨੰਬਰ 5, ਜੋੜਾਂ ਦੇ ਦਰਦ ਲਈ ਦੁੱਧ ਵਿੱਚ ਅਦਰਕ ਉਬਾਲ ਕੇ ਪੀਓ। ਨੰਬਰ 6, ਫਰਿੱਜ ਵਿੱਚ ਘੱਟ ਸਮਾਨ ਰੱਖੋ, ਵਧੇਰੇ ਸਮਾਨ ਨਾਲ ਜੋੜਾਂ ਦਾ ਦਰਦ ਵੱਧਦਾ ਹੈ। ਨੰਬਰ 7, ਆਂਡੇ ਫਰਿੱਜ ਵਿੱਚ ਨਾ ਰੱਖੋ, ਸਿਹਤ ਲਈ ਹਾਨੀਕਾਰਕ ਹੋ ਸਕਦੇ ਹਨ। ਨੰਬਰ 8, ਸਰਦੀ ਦੇ ਬੁਖਾਰ ਲਈ ਅਜਵਾਇਣ ਦੀ ਪੋਟਲੀ ਸੁੰਘੋ। ਨੰਬਰ 9, ਮੋਟਾਪੇ ਤੋਂ ਬਚਣ ਲਈ ਚਾਵਲ ਅਤੇ ਮੈਦਾ ਘੱਟ ਖਾਓ ਕਿਉਂਕਿ ਕਾਰਬ ਹੁੰਦੇ ਹਨ। ਨੰਬਰ 10, ਬੇਚੈਨੀ ਤੇ ਥਕਾਵਟ ਲਈ ਅਨਾਰ ਦੇ ਜੂਸ ਵਿੱਚ ਨਿੰਬੂ ਮਿਲਾ ਕੇ ਪੀਓ। ਨੰਬਰ 11, ਦੰਦ ਦਰਦ ਲਈ ਲੌਂਗ ਦੰਦ ਹੇਠਾਂ ਰੱਖੋ। ਨੰਬਰ 12, ਦੰਦ ਪੀਲੇ ਹੋਣ ਤੇ ਨਮਕ ਵਾਲੇ ਪਾਣੀ ਨਾਲ ਕੁਰਲੇ ਕਰੋ। ਨੰਬਰ 13, ਬੁਖਾਰ ਵਿੱਚ ਹਿੰਗ ਪਾਣੀ ਵਿੱਚ ਮਿਲਾ ਕੇ ਹੱਥਾਂ ਤੇ ਲਗਾਓ। ਨੰਬਰ 14, ਠੰਡਾ ਪਾਣੀ ਪੀਣ ਤੋਂ ਬਾਅਦ ਚਾਹ ਨਾ ਪੀਓ। ਨੰਬਰ 15, ਸਵੇਰ ਦਾ ਨਾਸ਼ਤਾ ਕਦੇ ਨਾ ਛੱਡੋ। ਨੰਬਰ 16, ਬੱਚਿਆਂ ਦੀ ਉਲਟੀ ਲਈ ਗਰਮ ਅਨਾਰ ਦਾ ਰਸ ਪਿਲਾਓ। ਨੰਬਰ 17, ਖਾਣੇ ਤੋਂ ਬਾਅਦ ਤੁਰੰਤ ਨਹਾਉਣ ਸਿਹਤ ਲਈ ਨੁਕਸਾਨਦੇਹ ਹੁੰਦਾ ਹੈ। ਨੰਬਰ 18, ਗੁਰਦੇ ਦੀ ਪੱਥਰੀ ਤੋਂ ਬਚਣ ਲਈ ਤਰਬੂਜ਼ ਖਾਓ। ਨੰਬਰ 19, ਚਿਹਰੇ ਦੀ ਰੌਣਕ ਲਈ ਤੁਲਸੀ ਅਤੇ ਗੁਲਾਬ ਜਲ ਮਿਲਾ ਕੇ ਲਗਾਓ। ਨੰਬਰ 20, ਵਾਲ ਵਧਾਉਣ ਲਈ ਐਲੋਵੇਰਾ ਪਿਆਜ਼ ਦਾ ਰਸ ਲਗਾਓ। ਨੰਬਰ 21, ਰੋਜ਼ ਇੱਕ ਚਮਚ ਸ਼ਹਿਦ ਖਾਓ, ਦਿਲ ਮਜ਼ਬੂਤ ਰਹੇਗਾ। ਨੰਬਰ 22, ਕਬਜ਼ ਲਈ ਹਰੇ ਪਿਆਜ਼ ਦਾ ਸੇਵਨ ਕਰੋ। ਨੰਬਰ 23, ਆਮਲਾ ਖਾਓ, ਵਾਲ ਅਤੇ ਅੱਖਾਂ ਲਈ ਲਾਭਦਾਇਕ ਹੁੰਦਾ ਹੈ। ਨੰਬਰ 24, ਨਾਰੀਅਲ ਦਾ ਤੇਲ ਆਮਲਾ ਪਾਊਡਰ ਨਾਲ ਮਸਾਜ ਕਰੋ। ਨੰਬਰ 25, ਖੀਰਾ ਤੇ ਲਸਣ ਖਾਣ ਨਾਲ ਗੋਡਿਆਂ ਦੇ ਦਰਦ ਵਿੱਚ ਆਰਾਮ ਹੁੰਦਾ ਹੈ। ਨੰਬਰ 26, ਬੱਚਿਆਂ ਦੇ ਪੇਟ ਦੇ ਦਰਦ ਲਈ ਹਿੰਗ ਵਾਲੇ ਗੁਨਗੁਨੇ ਪਾਣੀ ਨਾਲ ਮਸਾਜ ਕਰੋ। ਨੰਬਰ 27, ਘਰ ਵਿੱਚ ਫਟੇ ਕੱਪੜੇ ਨਾ ਰੱਖੋ, ਦਲਿੱਦਰਤਾ ਆਉਂਦੀ ਹੈ। ਨੰਬਰ 28, 3-4 ਖਜੂਰਾਂ ਰੋਜ਼ ਖਾਓ, ਜੋੜਾਂ ਦਾ ਦਰਦ ਘਟਦਾ ਹੈ। ਨੰਬਰ 29, ਵਾਲ ਝੜਨ ਦੇ ਕਾਰਨ ਤਾਂਬੇ ਦੀ ਕਮੀ ਹੈ, ਤਾਂਬੇ ਦੇ ਬਰਤਨ ਵਿੱਚ ਪਾਣੀ ਰੱਖ ਕੇ ਪੀਓ। ਨੰਬਰ 30, ਤਿਲ ਦਾ ਤੇਲ ਲਗਾਉਣ ਨਾਲ ਵਾਲ ਝੜਦੇ ਨਹੀਂ। ਨੰਬਰ 31, ਤਿਲ ਦੇ ਤੇਲ ਵਿੱਚ ਮਾਲਿਸ਼ ਕਰਨ ਨਾਲ ਬੱਚਿਆਂ ਲਈ ਲਾਭਦਾਇਕ ਹੁੰਦਾ ਹੈ। ਨੰਬਰ 32, ਗਾਜਰ ਦਾ ਜੂਸ, ਸ਼ਹਿਦ, ਕਾਲਾ ਨਮਕ ਅੱਖਾਂ ਦੀ ਰੋਸ਼ਨੀ ਵਧਾਉਂਦੇ ਹਨ। ਨੰਬਰ 33, ਚੁਕੰਦਰ ਆਇਰਨ ਨਾਲ ਭਰਪੂਰ ਹੈ, ਹਰ ਰੋਜ਼ ਖਾਓ। ਨੰਬਰ 34, ਸੌਂਫ ਦਾ ਪਾਣੀ ਗੈਸ ਅਤੇ ਕਬਜ਼ ਲਈ ਲਾਭਦਾਇਕ ਹੁੰਦਾ ਹੈ।
ਨੰਬਰ 35, ਗਾਜਰ ਖਾਣ ਨਾਲ ਕੋਲੇਸਟ੍ਰੋਲ ਤੇ ਇਮਿਊਨਿਟੀ ਸੁਧਰਦੀ ਹੈ। ਨੰਬਰ 36, ਕੱਦੂ ਪਾਚਨ ਅਤੇ ਲਿਵਰ ਲਈ ਬਹੁਤ ਹੀ ਵਧੀਆ ਹੁੰਦਾ ਹੈ। ਨੰਬਰ 37, ਹਰੀ ਸ਼ਿਮਲਾ ਮਿਰਚ ਕੈਂਸਰ ਦਾ ਖਤਰਾ ਘਟਾਉਂਦੀ ਹੈ। ਨੰਬਰ 38, ਇਲਾਇਚੀ ਗਰਮ ਪਾਣੀ ਨਾਲ ਘਟਾਟੇ ਘੱਟ ਆਉਂਦੇ ਹਨ। ਨੰਬਰ 39, ਬਾਥੂ ਕਬਜ਼ ਅਤੇ ਗੈਸ ਲਈ ਚੰਗਾ ਹੈ। ਨੰਬਰ 40, ਸਵੇਰੇ ਸ਼ਹਿਦ ਵਾਲਾ ਪਾਣੀ, ਗੁਨਗੁਨਾ ਪਾਣੀ ਪੀਓ। ਨੰਬਰ 41, ਸਵੇਰੇ ਉਹ ਕੰਮ ਕਰੋ ਜੋ ਸਭ ਤੋਂ ਜ਼ਰੂਰੀ ਹਨ। ਨੰਬਰ 42, ਗੁੜ ਅਤੇ ਘਿਓ ਕਬਜ਼ ਲਈ ਲਾਭਦਾਇਕ ਹਨ। ਨੰਬਰ 43, ਸਰ੍ਹੋਂ ਦਾ ਤੇਲ ਪਾਚਨ ਸ਼ਕਤੀ ਵਧਾਉਂਦਾ ਹੈ। ਨੰਬਰ 44, ਸਟ੍ਰਾਬੇਰੀ ਸ਼ੂਗਰ ਦੇ ਮਰੀਜ਼ਾਂ ਲਈ ਵਧੀਆ ਹੈ। ਨੰਬਰ 45, ਪੇਟ ਦੀ ਚਰਬੀ ਘਟਾਉਣ ਲਈ ਪਿਆਜ਼ ਖਾਓ, ਨਿੰਬੂ ਪਾਣੀ ਪੀਓ। ਨੰਬਰ 46, ਗਾਜਰ ਦਾ ਜੂਸ, ਨਿੰਬੂ ਖੂਨ ਦੀ ਕਮੀ ਦੂਰ ਕਰਦਾ ਹੈ। ਨੰਬਰ 47, ਬਦਾਮ ਦਾ ਤੇਲ ਧੁੰਨੀ ਵਿੱਚ ਪਾਉਣ ਨਾਲ ਪੇਟ ਘਟਦਾ ਹੈ। ਨੰਬਰ 48, ਪਿਆਜ਼ ਦੀ ਖੁਸ਼ਬੂ ਸੁੰਘਣ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ 49, ਕੱਚਾ ਪਿਆਜ਼ ਖਾਓ, ਲੂ ਨਹੀਂ ਲੱਗਦੀ। ਨੰਬਰ 50, ਬੱਚਿਆਂ ਨੂੰ ਸ਼ਹਿਦ ਚਟਾਓ, ਪਿਸ਼ਾਬ ਦੀ ਆਦਤ ਦੂਰ ਹੁੰਦੀ ਹੈ। ਨੰਬਰ 51, ਮੂਲੀ ਖਾਣ ਨਾਲ ਦਸਤ ਵਿੱਚ ਆਰਾਮ ਮਿਲਦਾ ਹੈ। ਨੰਬਰ 55, ਤੁਲਸੀ, ਅਦਰਕ ਤੇ ਸ਼ਹਿਦ ਸਰਦੀ ਜ਼ੁਕਾਮ ਲਈ ਲਾਭਦਾਇਕ ਹੁੰਦੇ ਹਨ। ਨੰਬਰ 53, ਖਸਖਸ ਦਾ ਪਾਣੀ ਸਰੀਰ ਦਾ ਟੈਂਪਰੇਚਰ ਘਟਾਉਂਦਾ ਹੈ। ਨੰਬਰ 54, ਖਾਣੇ ਤੋਂ ਬਾਅਦ ਨਹਾਉਣਾ ਬੁਢਾਪਾ ਵਧਾਉਂਦਾ ਹੈ। ਨੰਬਰ 55, ਗੁੜ ਦੀ ਧੂਣੀ ਬੰਦ ਨੱਕ ਨੂੰ ਖੋਲ੍ਹਦੀ ਹੈ। ਨੰਬਰ 56, ਜ਼ਿਆਦਾ ਟੈਨਸ਼ਨ ਲੈਣ ਨਾਲ ਝੁਰੜੀਆਂ ਜਲਦੀ ਪੈਂਦੀਆਂ ਹਨ। ਨੰਬਰ 57, ਜਿਸਦਾ ਪੇਟ ਸਾਫ਼ ਰਹੇ ਉਸਦਾ ਸਰੀਰ ਤੰਦਰੁਸਤ ਰਹਿੰਦਾ ਹੈ। ਨੰਬਰ 58, ਕਾਜੂ ਦਿਮਾਗ ਤੇ ਨਜ਼ਰ ਤਿੱਖੀ ਕਰਦਾ ਹੈ। ਨੰਬਰ 59, ਖਾਣੇ ਤੋਂ ਬਾਅਦ ਖੂਨ ਦਾ ਦਬਾਅ ਘਟਦਾ ਹੈ, ਇਸ ਲਈ ਨੀਂਦ ਆਉਂਦੀ ਹੈ। ਨੰਬਰ 60, ਪਾਣੀ ਤਿੰਨ ਸਾਹਾਂ ਵਿੱਚ ਪੀਓ, ਫੇਫੜਿਆਂ ਲਈ ਚੰਗਾ। ਨੰਬਰ 61, ਟੁੱਟੀਆਂ ਅੱਡੀਆਂ ਲਈ ਪਿੱਪਲ ਦੇ ਪੱਤਿਆਂ ਦਾ ਗਰਮ ਲੇਪ ਲਗਾਓ। ਨੰਬਰ 62, ਗਰਮ ਪਾਣੀ ਰੋਜ਼ ਪੀਓ, ਪੱਥਰੀ ਤੋਂ ਬਚਾਅ ਹੁੰਦਾ ਹੈ। ਨੰਬਰ 63, ਜ਼ਿਆਦਾ ਮਿੱਠਾ ਖਾਣ ਨਾਲ ਹਾਰਮੋਨਲ ਬੇਸੰਤੁਲਨ ਹੋ ਜਾਂਦੇ ਹਨ। ਨੰਬਰ 64, ਨਾਰੀਅਲ ਤੇਲ ਨਾਲ ਕੰਨ ਵਿੱਚ ਫੇਰੋ, ਸੁਣਨ ਦੀ ਸ਼ਕਤੀ ਸੁਧਰਦੀ ਹੈ। ਨੰਬਰ 65, ਕਾਲੇ ਅੰਗੂਰ ਪੇਟ ਸਾਫ਼ ਕਰਨ ਲਈ ਵਧੀਆ ਹੁੰਦੇ ਹਨ। ਨੰਬਰ 66, ਪੁਦੀਨਾ ਵਾਲਾ ਪਾਣੀ ਗਰਮੀਆਂ ਵਿੱਚ ਲਾਭਦਾਇਕ ਹੁੰਦਾ ਹੈ। ਨੰਬਰ 67, ਕਮਰੇ ਵਿੱਚ ਪਿਆਜ਼ ਦੇ ਟੁਕੜੇ ਰੱਖੋ, ਜ਼ੁਕਾਮ ਨਹੀਂ ਹੋਵੇਗਾ। ਨੰਬਰ 68, ਬਹੁਤ ਦੇਰ ਪੈਰਾਂ ਭਾਰ ਬੈਠ ਕੇ ਕੰਮ ਨਾ ਕਰੋ, ਨਜ਼ਰ ਕਮਜ਼ੋਰ ਹੋ ਸਕਦੀ ਹੈ। ਨੰਬਰ 59, ਸ਼ਹਿਦ ਵਾਲਾ ਗੁਨਗੁਨਾ ਪਾਣੀ ਗੁਰਦੇ ਦੀ ਤੰਦਰੁਸਤੀ ਰੱਖਦਾ ਹੈ। ਨੰਬਰ 70, ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਦਾ ਪਾਣੀ ਜ਼ਰੂਰ ਪੀਓ, ਚਮੜੀ ਗੋਰੀ ਰਹਿੰਦੀ ਹੈ ਅਤੇ ਰੰਗ ਵੀ ਨਿਖਰ ਜਾਂਦਾ ਹੈ। ਨੰਬਰ 71, ਜ਼ਿਆਦਾ ਗਰਮ ਖਾਣਾ ਦਿਲ ਦੀ ਬਿਮਾਰੀ ਦਾ ਕਾਰਨ ਬਣ ਸਕਦਾ ਹੈ।
ਨੰਬਰ 72, ਨਾਸਪਤੀ ਸਰੀਰਕ ਤਾਕਤ ਵਧਾਉਂਦੀ ਹੈ ਤੇ ਕਮਜ਼ੋਰੀ ਦੂਰ ਕਰਦੀ ਹੈ। ਦੋਸਤੋ, ਇਹ ਸੀ ਨੁਸਖੇ ਤੁਹਾਡੇ ਕਦੀ ਨਾ ਕਦੀ ਜ਼ਰੂਰ ਕੰਮ ਆਉਣਗੇ। ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਨੁਸਖੇ ਕਿੱਦਾਂ ਲੱਗੇ। ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।